ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਲਓ ਜੀ, ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਪਸ਼ੂ ਵਿਖਾਵਾਂਗੇ ਤੇ ਆ ਬਾਈ ਨੇ ਕੁਝ ਸੇਲ ਕਰਤੀਆਂ ਝੋਟੀਆਂ ਤੇ ਕੁਝ ਦਿਖਾਉਂਦੇ ਆਪਾਂ ਅੰਦਰ ਤੁਹਾਨੂੰ ਸੱਜਰਾਂ ਗੱਭਣਾਂ ਸਾਰੀਆਂ ਹੀ। ਠੀਕ ਹੈ, ਲਓ ਜੀ, ਇੱਕ ਆਹ ਵੇਖੋ ਝੋਟੀ ਇਹਦੇ ਵਿੱਚ ਤੇ ਦੋ ਬਾਈ ਨੇ ਉਧਰ ਲੱਦੀਆਂ ਵਾ ਤੇ ਇਹ ਹੋ ਗਈਆਂ ਜੇ ਸੇਲ।
ਇਹ ਸੱਜਣਾ ਹੀ ਵੀਰੇ ਆਪਣੇ ਕੋਲ ਸਾਰੀਆਂ।
ਅੱਛਾ ਅੱਛਾ,
ਸੱਜਣਾ ਫਿਰ ਵੀਰ ਕੋਈ ਮੰਨ ਲਓ ਵੀਡੀਓ ਤੋਂ ਪਹਿਲਾਂ ਹੀ ਆ ਗਏ ਤੇ ਉਹ ਕਹਿੰਦੇ ਵੀ ਨਹੀਂ, ਅਸੀਂ ਵੀਡੀਓ 'ਚ ਨਹੀਂ ਪਾਉਣ ਦੇਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੋ ਝੋਟੀਆਂ ਆ ਜਾਂਦੀਆਂ ਏ।
ਹੈਗੀਆਂ ਆਪਣੇ ਕੋਲ ਚਾਰ ਪੰਜ ਨਗ ਹੈਗੇ, ਆਪਾਂ ਵਿਖਾਉਂਦੇ ਆ।
ਅੱਛਾ ਜੀ, ਉਸ ਤਰ੍ਹਾਂ ਕਿੰਨੇ, ਸੱਤ ਸੀ?
ਹਾਂ, ਸੱਤ ਅੱਠ ਪਾ ਦੇਣੇ ਸੀ ਅੱਜ ਆਪਾਂ।
ਅੱਛਾ ਅੱਛਾ,
ਤੇ ਮਾਲ ਰੋਜ਼ ਹੀ ਵਿਕ ਜਾਂਦਾ ਜੇ, ਮੈਂ ਵੀਡੀਓ ਵਾਸਤੇ ਤਾਂ ਜਦੋਂ ਜਦੋਂ ਫੋਨ ਕਰੀਦਾ ਮਾਲ ਆਉਂਦੇ ਨੇ ਵਿਕ ਜਾਂਦਾ ਜੇ।
ਇਹ ਤਾਂ ਗੱਲ ਹੈਗੀ, ਚਲੋ ਲੋਕਲ ਵੀਰ ਭਰਾ ਵੀ ਖੜਦੇ ਆ, ਵੇਚਣ ਵਾਸਤੇ ਵੀ ਖੜਦੇ ਆ। ਲਓ ਜੀ, ਬਾਕੀ ਜਿਹੜੀਆਂ ਅੰਦਰ ਝੋਟੀਆਂ ਬਾਈ ਦੇ ਕੋਲ ਆ ਵੇਖੋ, ਤੁਹਾਨੂੰ ਦਿਖਾਉਂਦੇ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੇ ਬਾਰੇ।
ਭਾਅ ਨਿੱਕੇ ਨਿੱਕੇ ਸਾਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ 981445 ਤੇ 618।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ ਫਿਰ?
ਹਾਂਜੀ ਹਾਂਜੀ। ਹਾਂਜੀ, ਕਰੀਏ ਵੀਰ ਜੀ। ਤੇ ਪੱਖਿਆਂ ਕਰਕੇ ਕੋਈ ਆਵਾਜ਼ ਦਾ ਤਾਂ ਨਹੀਂ?
ਨਹੀਂ, ਕਰ ਲਓ ਬੰਦ ਜੇ ਕਰਨੇ ਬਾਈ, ਬੰਦ ਕਰ ਦੇ ਪੱਖੇ।
ਕਰ ਲਈਏ ਬੰਦ, ਕਈ ਵਾਰ ਆਵਾਜ਼ ਘੱਟ ਆਉਂਦੀ ਨਹੀਂ। ਪੱਖੇ ਕਰਦੇ ਬੰਦ।
ਠੀਕ। ਲਓ ਜੀ, ਪਹਿਲੇ ਨੰਬਰ ਤੇ ਵੈੜ ਦਿਖਾਉਂਦੇ ਆਪਾਂ। ਬਾਈ ਜੀ ਦੱਸਿਓ ਵੈੜ ਦੇ ਬਾਰੇ।
ਇਹਦੇ ਕੋਲ ਵੈੜ ਕੋ ਵੀਰ ਜੀ 8 ਕਿਲੋ ਦੁੱਧ ਹੋਊਗਾ ਜੇ।
ਅੱਛਾ ਜੀ,
ਤੇ ਘਰ ਵਾਲਿਆਂ ਨੇ ਦੱਸਿਆ ਕਿ ਮਹੀਨਾ ਕੇ ਟੀਕਾ ਭਰਾਏ ਨੂੰ ਹੋ ਗਿਆ ਜੇ, ਤੇ ਹੈ ਐਰ ਸ਼ਹਿਰ ਜੇ, ਪਿਓਰ ਐਰ ਸ਼ਹਿਰ, ਤੁਹਾਨੂੰ ਪਤਾ ਬਹੁਤ ਘੱਟ ਲੱਭਦੀ ਹਨਾ।
ਹਾਂਜੀ ਹਾਂਜੀ ਹਾਂਜੀ,
ਵੱਛੀ ਚੰਗੀ ਆ, ਦੁੱਧ 8 ਕਿਲੋ ਹੈਗਾ।
ਠੀਕ ਹੈ ਜੀ। ਲਓ ਜੀ, ਐਰ ਸ਼ਹਿਰ ਤੇ ਇਸ ਟਾਈਮ 8 ਲੀਟਰ ਦੁੱਧ ਜਿਹੜਾ ਤਿਆਰ ਆ।
ਦੁੱਧ ਦੱਧ ਵੀ ਮੰਨ ਲਓ ਵੀ ਐ ਪੂਰਾ ਸੰਘਣਾ ਮੱਝਾਂ ਵਾਲਾ ਦੁੱਧ ਦੇ ਹਿਸਾਬ ਨਾਲ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਜਿਸ ਤਰ੍ਹਾਂ ਮੱਝ ਦੀ ਫੈਟ ਉਸ ਤਰ੍ਹਾਂ ਹੀ ਮੇਰੇ ਖਿਆਲ ਨਾਲ ਇਹਦੀ ਹੈ।
ਲਓ ਜੀ, ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਵੀ ਹੋਇਆ ਵਾ ਬਣੀ ਨੂੰ ਕਰਮ ਵਾਲੀ ਨੂੰ।
ਹਾਂ, ਦੁੱਧ 8 ਕਿਲੋ ਹੈਗਾ ਜੀ। ਚੁਆਈ ਚੁਈ ਬੜੀ ਵਧੀਆ ਲੱਗੀ, ਬਾਕੀ ਆਪਾਂ ਖੋਲ ਕੇ ਵਿਖਾ ਦਿੰਨੇ ਆ।
ਠੀਕ ਹੈ, ਖੋਲ ਕੇ ਵਿਖਾਉਂਦੇ। ਸੂਆ ਬਾਈ ਕਿੰਨਵਾਂ ਸੂਈ ਆ?
ਸੂਆ ਦੂਜਾ ਲਾ ਲਓ ਤੁਸੀਂ ਇਹਦਾ।
ਠੀਕ ਹੈ। ਲਓ ਜੀ, ਦੂਸਰਾ ਸੂਆ ਯਾਰ, ਸ਼ਹਿਰ ਆ ਗਈ ਆ ਤੇ ਐਨ ਮੱਝ ਵਾਲਾ ਹਿਸਾਬ ਕਿਤਾਬ ਹੁੰਦਾ ਇਹਦਾ।
ਉਹਦੇ ਹਿਸਾਬ ਨਾਲ ਮੱਝ ਖਰੀਦ ਲਈ, ਇੱਕ ਗਾਂ ਖਰੀਦ ਲਈ, ਇੱਕ ਬਰਾਬਰ ਹੀ।
ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਆ, ਨੁੱਕਰੀ ਘੋੜੀ ਵਰਗੀ ਲੱਗਦੀ ਕਰਮ ਵਾਲੀ।
ਬਾਕੀ ਫੇਸ ਕੁਆਲਿਟੀ ਵੇਖੋ ਕਿੰਨੀ ਸੋਹਣੀ ਹੈ।
ਬਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ ਰਾ?
ਸੱਜਰ ਵੀਰ ਜੀ, ਉਹਨਾਂ ਨੇ ਕਹਿੰਦੇ ਵੀ ਅਸੀਂ 20 ਕਿਲੋ ਦੁੱਧ ਚੋਇਆ ਇਹਦੇ ਕੋਲ।
ਅੱਛਾ ਜੀ, ਤੇ ਤੁਹਾਡੇ ਸਾਹਮਣੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਤੋਕੜੀ ਹੋਈ, ਹੁਣ ਲਾ ਲਓ ਤੁਸੀਂ 8 ਕਿਲੋ ਜਿਹੜੀ ਦੇਣ ਦੀ ਤੋਕੜੀ ਹੋਈ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੱਜਰ ਦਾ 20 ਲੀਟਰ ਦਾ ਮਿਲਕ ਰਿਕਾਰਡ ਜੇ ਕਰਮ ਵਾਲੀ ਦਾ, ਤੇ ਗਾਂ ਬਣੀ ਆ, ਚਲੋ ਕਿਸਮਤ ਦੇ ਨਿਕਲ ਆਵੇ ਤੇ ਚਲੋ ਫੇਰ ਰੁਪਈਆਂ ਦੀ ਆ।
ਮੰਨ ਲਓ 5-6 ਮਹੀਨੇ ਹੋ ਗਏ ਉਹਨੂੰ ਸੂਈ ਨੂੰ।
ਠੀਕ ਹੈ, ਠੀਕ ਹੈ। ਲਓ ਜੀ, 5 ਤੋਂ 6 ਮਹੀਨੇ ਤੋਂ ਬਾਈ ਕਹਿੰਦਾ ਕਿ ਹੋ ਗਏ ਹੋਣਗੇ ਸੂਈ ਨੂੰ। ਬਾਕੀ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਵਾ ਤੇ ਚੱਡਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਸਫਾਈਆਂ ਜਿਹਾ। ਤੇ ਬਾਈ ਜੀ ਇਹਦਾ ਮੁੱਲ ਕੀ ਕਰਨਾ ਫਿਰ?
ਮੁੱਲ ਨਿਕਲ ਜੇ ਵੀਰ ਜੀ, ਆਪਾਂ ਨਾ 30 ਮੰਗਣਾ ਤੇ ਪੰਜੀ ਕੁ ਦੀ ਦੇ ਦਈਏ।
ਇਹ ਹਾਂ ਨਾ ਹੀ ਕਰੀਏ ਫਿਰ ਆਪਾਂ ਜਿੱਥੇ ਕਿ ਛੱਡ ਗਏ।
22,000 ਚ 200 ਰੁਪਈਆ ਛੋੜ ਕਰ ਦਾਂਗੇ।
ਠੀਕ ਹੈ। ਲਓ ਜੀ, 22,000 ਦੇ ਵਿੱਚੋਂ 200 ਰੁਪਿਆ ਛੋੜ।
ਨਿੱਕਾ ਜਿਹਾ ਮੁੱਲ ਜੀ ਵੀਰ ਜੀ, ਏਦਾਂ ਮੇਰੇ ਖਿਆਲ ਨਾਲ ਵੱਛੀ ਲੈਣ ਜਾਈਏ ਐਰ ਸ਼ਹਿਰ ਦੀ ਤੇ ਉਹੀ 20-25 ਹਜ਼ਾਰ ਤੋਂ ਘੱਟ ਨਹੀਂ ਮਿਲਣੀ।
ਬਿਲਕੁਲ ਬਿਲਕੁਲ ਜੀ। ਲਓ ਜੀ, ਕੋਈ ਬਾਕੀ ਸਾਂਭ ਕਰ ਲੂਗਾ ਭਰਾ ਤੇ ਵੈੜ ਬਹੁਤ ਹੀ ਚੰਗੀ ਆ ਕਰਮ ਵਾਲੀ।
ਤੇ ਹਾਂਜੀ ਹਾਂਜੀ।
ਤੇ ਬਈ ਆ ਦੂਜੇ ਨੰਬਰ ਤੇ ਕਿਵੇਂ ਆ ਗਈ ਝੋਟੀ?
ਇਹ ਵੀ ਵੀਰ ਜੀ ਸੌਦਾ ਹੋ ਗਿਆ ਜੀ।
ਅੱਛਾ, ਇਹ ਵੀ ਸੇਲ ਹੋ ਗਈ ਆ।
ਹਾਂ, ਇਹ ਵੀ ਸੇਲ ਹੋ ਗਈ ਜੀ।
ਠੀਕ ਆ। ਲਓ ਜੀ, ਨੀਲੀ ਰਾਵੀ ਦਾ।
ਤਿੰਨ ਝੋਟੀਆਂ ਆਪਣੇ ਕੋਲ, ਮੇਰੇ ਖਿਆਲ ਨਾਲ ਸਵੇਰ ਦੀਆਂ ਪੰਜ ਝੋਟੀਆਂ ਅੱਜ ਚੱਲ ਗਈਆਂ ਜੇ, ਤੇ ਛੇਵੀਂ ਝੋਟੀ ਦਾ ਇਹਦਾ ਵੀ ਸੌਦਾ ਹੋ ਗਿਆ ਜੀ।
ਅੱਛਾ ਜੀ,
ਮੈਂ ਤੁਹਾਨੂੰ ਦੱਸਣਾ ਫਿਰ ਵੀਰ ਭਰਾ ਮੰਨ ਲਓ ਵੀ ਦੂਰ ਨੇੜੇ ਤੋਂ ਵੀਡੀਓ ਤੋਂ ਮਗਰੋਂ ਵੀ ਫੋਨ ਕਰਕੇ ਨਾ ਵੀਡੀਓ ਤੇ ਮਾਲ ਮੰਨ ਲਓ WhatsApp ਤੇ ਮੰਗਾਉਂਦੇ ਰਹਿੰਦੇ ਆ ਤੇ
ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ ਚਲੋ ਭਲਾ ਕਿ ਜੇ ਮਾਲ ਸਾਫ਼ ਹੋਵੇ ਤਾਂ ਜੁੜ ਜਾਂਦੇ ਆ ਭਰਾ।
ਸਾਫ ਹੋਏ ਜੁੜ ਜਾਂਦੇ ਆ। ਹਾਂਜੀ, ਤੇ ਉਹ ਆਪ ਕਹਿੰਦੇ, ਉਹ ਕਹਿੰਦੇ ਵੀਡੀਓ ਤੋਂ ਪਹਿਲਾਂ ਭਾਜੀ ਜਦੋਂ ਅਸੀਂ ਮਾਲ ਲਿਆਉਂਦੇ ਜੀ ਉਦੋਂ ਹੀ ਸਾਨੂੰ ਵੀਡੀਓ ਪਾ ਦਿਆ ਕਰੋ।
ਬਿਲਕੁਲ ਜੀ, ਨਗੀਨਾ ਹੈ ਬਾਈ ਜੀ ਬਾਕੀ। ਅੱਛਾ ਜੀ।
ਤੇ ਵੀਰ ਭਰਾ ਬੜੇ ਜੁੜੇ, ਚਲੋ ਪਿਆਰ ਕਰਦਾ ਹਰ ਕੋਈ। ਹਾਂਜੀ, ਤੇ ਜੇ ਆਪਾਂ ਮੰਨ ਲਓ ਮੇਰੇ ਖਿਆਲ ਨਾਲ ਸਾਰੀਆਂ ਜਿੰਨੀਆਂ ਆਪਣਾ ਮਾਲ ਸੇਲ ਹੁੰਦਾ ਸਾਰੀਆਂ ਦੀਆਂ ਵੀਡੀਓ ਪਾਉਣ ਲੱਗੇ ਤੇ ਮੇਰੇ ਖਿਆਲ ਨਾਲ ਤੁਸੀਂ ਪੱਕੇ ਮੇਰੇ ਕੋਲ ਹੀ ਇੱਥੇ ਰਹੋਗੇ, ਹੋਰ ਨਹੀਂ ਕਿਸੇ ਦੀ ਪਾਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਸੇਲ ਹੋ ਗਿਆ ਨਗੀਨਾ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਹੁਤ ਹੀ ਭਰਾ ਜੁੜੇ ਆ ਵੀਰ ਦੇ ਨਾਲ, ਬਹੁਤ ਹੀ ਚੰਗੀ ਗੱਲ ਆ।
ਤੇ ਆਪਣਾ ਕੋਈ ਮਾਲ ਰੋਜ਼ ਦਾ ਹਿਸਾਬ ਨਾਲ 4-5 ਝੋਟੀਆਂ ਜਾਣੀਆਂ ਜਾਣੀਆਂ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਵੀ ਵੀਰ ਜੀ ਪਹਿਲਾਂ ਨਹੀਂ ਝੋਟੀ ਦੇ ਦੋ ਦੰਦ ਹੀ ਮੂੰਹ, ਨਿੱਕੀ ਜੀ ਉਮਰ ਆ ਝੋਟੀ ਦੀ ਅਜੇ।
ਠੀਕ ਹੈ, ਠੀਕ ਹੈ। ਕੱਦ ਕਰੂ ਅਜੇ ਹੋਰ ਹਨਾ?
ਤੇ ਕੱਦ ਦੇ ਜੇ ਵੀਰ ਜੀ ਗਾਂ ਅਗਲੇ ਸੂਏ ਨੂੰ ਘੱਟ ਤੋਂ ਘੱਟ 2 ਲੱਖ ਦੀ ਝੋਟੀ ਬਣਨੀ ਆ। ਤੇ ਮਗਰ ਫਿਰ ਕੱਟੀ ਵੀ ਨੀਲੀ ਰਾਵੀ ਦੀ ਪਿਓਰ ਕੱਟੀ ਪਾਤੀ ਇਹਨੇ।
ਬਿਲਕੁਲ ਬਿਲਕੁਲ, ਸਿੰਘ ਸੁੰਗ ਜਿਹੜਾ। ਠੀਕ ਹੈ। ਲਓ ਜੀ, ਪਿਓਰ ਨੀਲੀ ਰਾਵੀ ਦੀ ਕੱਟੀ ਇਹਦੇ ਮਗਰ ਆ ਗਈ ਕਰਮ ਵਾਲੀ।
ਹਾਂਜੀ
ਤੇ ਬਈ ਆਹ ਤੇ ਫਿਰ ਕਿਵੇਂ ਆ ਗਈ ਹੁਣ? ਆਹ ਦੂਜੇ ਨੰਬਰ ਤੇ ਲਾ ਲਈਏ ਨਾ।
ਹਾਂਜੀ, ਇਹ ਹਾਂਜੀ ਦੂਜੇ ਤੇ ਲਾ ਲਓ ਜਾਂ ਤੀਜੇ ਤੇ ਲਾ ਲਓ, ਕੋਈ ਵੀਰ ਭਰਾ ਇਸ ਤਰ੍ਹਾਂ ਕਹਦੇ ਵੀ ਨੀਲੀ ਰਾਵੀ ਤੋਂ ਅਗਲੀ ਝੋਟੀ ਹੋਵੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਵੀਰ ਜੀ ਦੂਜੇ ਸੂਏ ਨੂੰ ਝੋਟੀ ਗੱਭਣਿਆ, ਪਹਿਲੇ ਸੂਏ ਨੇ 10 ਕਿਲੋ ਦੁੱਧ ਦਿੱਤਾ ਵਾ।
ਲਓ ਜੀ, ਤੀਜਾ ਨੰਬਰ ਤੁਸੀਂ ਰੱਖੋ। ਅੱਛਾ ਜੀ,
ਤੇ ਇਹਦਾ ਘਰ ਵਾਲਿਆਂ ਦੇ ਦੱਸਣ ਮੁਤਾਬਕ ਮੰਨ ਲਓ 1.5 ਮਹੀਨਾ ਜੇ ਪਿਆ ਟਾਈਮ।
ਅੱਛਾ ਜੀ।
ਹਾਂਜੀ, ਜਿਹੜੀ ਗੱਲ ਉਹਨਾਂ ਦੱਸੀ ਆਪਾਂ ਨੂੰ।
ਠੀਕ ਹੈ, ਠੀਕ ਹੈ। ਲਓ ਜੀ, 1.5 ਮਹੀਨਾ ਜੇ ਕੱਚੀ ਆ।
ਤੇ ਥਣ ਭਾਂਡੇ ਦੀ ਬਹੁਤ ਸੋਹਣੀ ਆ ਝੋਟੀ। ਤੇ ਆ ਮੈਂ ਉਦੋਂ ਤਿੱਪੀ ਸੀ ਤੇ ਤਿੱਪਣ ਕਰਕੇ ਥਣਾਂ 'ਚ ਆ ਗਈ ਝੋਟੀ ਉਸੇ ਵਾਲੇ। ਠੰਡੀ ਧੀਰੀ ਬੜੀ ਆ, ਤਿੱਪਣ ਤੁੱਪਣ ਐਂ ਹੀ ਦਿੱਤੀ ਇਹਨੇ ਥੱਲੇ ਬਹਿ ਕੇ ਕੋਈ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਨੋਕ ਵਾਲਾ ਥਣ ਆ।
ਹਾਂਜੀ, ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਇਹਨੇ। ਖੋਲਦੀ ਖੋਲ ਕੇ ਵਿਖਾ ਦਿੰਦੇ
ਠੀਕ ਹੈ ਜੀ, ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਤੇ 1.5 ਕੁ ਮਹੀਨਾ ਬਾਈ ਕਹਿੰਦਾ ਕਿ ਖੜਦੀ ਕਰਮ ਵਾਲੀ ਤੇ 10 ਲੀਟਰ ਜਿਹੜਾ ਦੁੱਧ ਭਰਿਆ ਪਹਿਲੇ ਸੂਏ ਹੀ।
ਆ, 1.5 ਮਹੀਨਾ ਕੱਢਦੀ ਆ। ਉਹ ਮੇਰੇ ਕੋਲੋਂ ਵੱਡੀ ਝੋਟੀ ਲੈ ਗਏ ਆ ਤੇ ਉਹਨਾਂ ਫਿਰ ਵਿੱਚ ਕਟਾਤੀ ਸੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਹੈ ਜੈਡ ਬਲੈਕ ਆ ਗਈ ਆ।
ਉਹਨਾਂ ਜਿਹੜੀ ਆਪਾਂ 180 ਦੀ ਝੋਟੀ ਪਾਈ ਸੀ ਉਹ ਲੈ ਗਏ।
ਅੱਛਾ ਜੀ, ਵਿੱਚ ਦੇ ਕੇ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਵਜਨ ਜਿਹੜਾ ਇਹਦਾ ਵੀ ਚੰਗਾ ਕਰਮ ਵਾਲੀ ਦਾ, ਤੇ 1.5 ਕੁ ਮਹੀਨਾ ਜੇ ਖੜੂਗੀ। ਤੇ ਚਲੋ ਸਾਂਭ ਛੱਡ ਕੇ ਬਾਈ ਨੇ ਮੁੱਲ ਪਾ ਦੇਣਾ, ਕੋਈ ਸਾਂਭ ਲੂ 1.5 ਮਹੀਨਾ ਦੇ ਦੁੱਧ ਚੰਗਾ ਕੱਢੀ ਜਾਊਗੀ ਕਰਮ ਵਾਲੀ।
ਹਾਂਜੀ ਹਾਂਜੀ, ਉਹ ਤਾਂ ਹੈ ਜੀ।
ਹੈ ਵੀ ਸਿੰਗਲ ਹੱਡੀ ਜੇ।
ਇਹੋ ਝੋਟੀ ਅੱਜ ਵੀ ਜੀ ਸੱਜਰ ਹੋਵੇ ਤੇ ਆਪਾਂ ਮੰਨ ਲਓ ਵੀ 80-85 ਹਜ਼ਾਰ ਦੀ ਝੋਟੀ ਵੇਚ ਦੇਣੀ, ਤੇ ਉਹਨਾਂ ਆਪਾਂ ਚਲੋ ਕਰ ਦਾਂਗੇ ਮਾਨਤਾਨ ਅਗਲੇ ਦਾ, ਅਗਲੇ ਦਾ ਚਾਹ ਪਾਣੀ ਛੱਡ ਕੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ, ਚਲੋ ਸਾਂਭ ਛੱਡ ਦੇਣੀ ਚਾਹੀਦੀ। ਚਲੋ 1.5 ਮਹੀਨਾ ਸਾਹਮਣੇ ਕਿਸੇ ਭਰਾ ਨੇ, ਬਾਕੀ ਕੋਈ ਸਾਂਭ ਲੂ ਚੰਗੀ ਤੇ ਚਲੋ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਹੈ ਵੀਰ ਜੀ, ਥਾਣ ਭਾਂਡਾ ਚੰਗਾ ਵਾ, ਸਿੰਗ ਕੁਆਲਿਟੀ ਚੰਗੀ ਆ, ਬਾਡੀ ਲਾਈਨ ਵੀ ਸਾਰੇ ਇੱਕ ਚੀਜ਼ਾਂ ਮੰਨ ਲਓ ਹਰ ਇੱਕ ਲਾਈਨ।
ਥਾਣ ਭਾਂਡਾ ਜਿਹੜਾ ਚੰਗਾ ਵਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਬਾਈ ਜੀ, ਇਹਦਾ ਮੁੱਲ ਫਿਰ ਕੀ?
ਇਹਦਾ ਮੁੱਲ ਵੀਰ ਜੀ ਤੁਹਾਨੂੰ ਅੱਗੇ ਦੱਸਿਆ, ਜੇ ਸੂਈ ਹੁੰਦੀ ਫਿਰ ਤੇ 85 ਦੀ ਕੱਟੀ ਆਪਾਂ ਵੇਚ ਦੇਣੀ ਸੀ ਵੀ।
ਹਾਂਜੀ,
ਐ ਟਾਈਮ ਤੇ ਆਪਾਂ ਦੇ ਦਈਏ ਲਾਸਟ ਹਾਂ ਨਾ ਜਿਹੜੀ 65,000 ਦੀ।
ਜਸ ਨੂੰ ਕਰ ਦਈਏ ਥੋੜਾ ਬਹੁਤਾ।
ਜਸ ਨੂੰ ਨਿੱਕਾ ਜਿਹਾ ਮੁੱਲ ਜੇ ਕਰ ਦਈਏ।
ਹਾਂਜੀ,
ਇੱਕੋ ਗੱਲ ਵੀਰ ਜੀ, 60,000 ਚੋਂ 200 ਰੁਪਇਆ ਛੋਟ ਕਰਾਂਗੇ।
ਠੀਕ ਹੈ, ਠੀਕ ਹੈ। ਲਓ ਜੀ, 60,000 ਦੀ ਬਿਲਕੁਲ ਹੀ ਤੋਂ ਪਰੇ ਰੱਬ ਦਾ ਨਾਂ ਹੀ ਆ, ਜਾਇਜ਼ ਮੁੱਲ ਬਾਈ ਨੇ ਪਾਇਆ, ਸਾਂਭ ਪੂਰੀ ਖੁੱਲੀ ਛੱਡਤੀ ਆ।
ਹਾਂਜੀ, ਬਿਲਕੁਲ ਬਿਲਕੁਲ ਵੀਰ ਜੀ, ਜਾਇਜ਼ ਆ ਹੁਣ, ਸਾਂਭ ਖੁੱਲੀ ਖੁੱਲੀ ਛੱਡਤੀ ਹੈ।
ਠੀਕ ਹੈ ਬਾਈ, ਚੌਥੇ ਨੰਬਰ ਤੇ ਕਿਵੇਂ ਆ ਗਈ ਫਿਰ?
ਚੌਥੇ ਨੰਬਰ ਤੇ ਵੀਰ ਜੀ ਇਹ ਵੀ ਪਹਿਲਾ ਸੂਆ ਝੋਟੀ ਸੂਣੀ ਆ।
ਅੱਛਾ ਜੀ,
ਇਹ ਵੀਰ ਹੋਣਾਂ ਨੇ ਉਧਰੋਂ ਮੰਨ ਲਓ ਹਰਿਆਣਿਓਂ ਝੋਟੀਆਂ ਲਿਆਂਦੀਆਂ ਸੀ ਤੇ ਉਹਨਾਂ ਦੇ ਮਗਰ ਕੱਟੀ ਆਈ ਸੀ ਇਹ, ਤੇ ਘਰ ਦੀ ਪਾਲੀ ਆ।
ਅੱਛਾ ਜੀ।
ਤੇ ਮੇਰੇ ਖਿਆਲ ਨਾਲ 6 ਦੰਦ ਜੇ ਮੂੰਹ ਵੀ।
ਠੀਕ ਹੈ ਜੀ।
ਤੇ ਥਣ ਥੁਣ ਚੱਡੀ ਵਿਖਾ ਦਿਓ, ਲਾਏ ਪੈ ਗਈ ਆ। ਵੀਰ ਹੋਣਾਂ ਨੇ ਦੱਸਿਆ ਵੀ ਇੱਕੋ ਮਹੀਨਾ ਇਹਦਾ ਰਹਿ ਗਿਆ ਵਾ ਸੂਣ 'ਚ, ਤੇ ਅੱਜ ਆਈ ਨੂੰ 2 ਦਿਨ ਮੇਰੇ ਕੋਲ ਵੀ ਹੋ ਗਏ ਮੰਨ ਲਓ ਵੀ, ਤੇ ਮਹੀਨਾ ਲਾ ਲੇ ਕੋਈ ਮੰਨ ਲਓ ਵੀ 2-3 ਦਿਨ ਉੱਤੇ ਲਾ ਲਓ, ਮੰਨ ਲਓ ਲੈ ਜਾਊਗੀ ਕੋਈ 10 ਦਿਨ, ਕੋਈ ਪਤਾ ਨਹੀਂ ਹੁੰਦਾ ਡੰਗਰ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਤੇ ਪਹਿਲਾ ਸੂਆ ਸੂਗੀ ਕਰਮ ਵਾਲੀ, ਐਨ ਜੈਡ ਬਲੈਕ।
ਵੈਸੇ ਉਹਨਾਂ ਨੇ ਮਹੀਨੇ ਤੋਂ ਅੰਦਰ ਗਿਣ ਕੇ ਦੱਸੇ ਜੇ ਮੈਨੂੰ ਤਾਂ ਉਹਨਾਂ ਨੇ 22-23 ਦਿਨ ਦੱਸੇ ਸੀ, ਪਰ ਫਿਰ ਵੀ ਖੁੱਲਾ ਡੁੱਲਾ ਮਹੀਨਾ ਲਾ ਲਓ, ਲਾ ਕੇ ਚੱਲੇ ਕੋਈ।
ਅੱਛਾ ਜੀ, ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਮੋਹਰਾ ਨਸਲ ਦੇ ਵਿੱਚ ਆ ਗਈ ਤੇ ਬੂਥੀ ਬਾਥੀ ਜਿਹੜੀ ਬਹੁਤ ਹੀ ਚੰਗੀ ਆ ਗਈ ਆ।
ਹੈ ਹੀ ਵੀਰ ਜੀ ਉਧਰ ਦੀ ਆ ਕੱਟੀ ਤੇ।
ਫਿਰ ਵੱਡੀ ਵੀ ਜਵਾਨ ਵੇਖੋ ਗੱਡੀ ਝੋਟੀ।
ਬਿਲਕੁਲ ਬਿਲਕੁਲ ਜੀ, ਕੱਦ ਜਿਹੜਾ ਬਹੁਤ ਹੀ ਤਗੜਾ ਕੀਤਾ ਕਰਮ ਵਾਲੀ ਨੇ।
ਹਾਂਜੀ,
ਪਹਿਲਾਂ ਤੇ ਸਹੀ ਛੇ ਦੰਦ ਬਾਈ ਅਜੇ?
ਹਾਂ, 6 ਦੰਦ,
ਠੀਕ ਹੈ, ਤੇ ਮੂੰਹੋਂ ਵੀ ਛੇ ਦੰਦ ਅਜੇ ਕਰਮ ਵਾਲੀ।
ਪੂਰੀ ਫੁੱਲ ਵੱਡੀ ਲੈਂਦੀ ਹੈ,
ਠੀਕ ਹੈ ਠੀਕ ਹੈ। ਤੇ ਜਿੱਦਣ ਤਿਆਰ ਹੋ ਗਈ ਥਣ ਗਿੱਠੋਂ ਬਾਹਰ ਕੱਢ ਜੂਗੀ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਲੈ ਜਾ। ਪੂਰੀ ਜਵਾਨ ਝੋਟੀ ਆਪਾਂ ਜਿਹਨੂੰ ਕਹਿ ਸਕਦੇ ਹਾਂ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ ਜੀ। ਬਾਕੀ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਨੋਕ ਵਾਲਾ ਥਣ ਆ ਤੇ ਕੱਲਾ ਕੱਲਾ ਥਣ ਲੱਗਾ ਪਿਆ ਕਰਮ ਵਾਲੀ ਨੂੰ। ਇਹਦਾ ਬਾਈ ਮੁੱਲ ਫਿਰ ਕੀ ਕਰਨਾ ਜੀ?
ਇਹ ਤੇ ਵੀਰ ਜੀ ਅੱਜ ਤਿਆਰ ਹੁੰਦੀ ਤੇ ਭਾਵੇਂ ਆਪਾਂ ਲੱਖ ਦੀ ਵੀ ਝੋਟੀ ਵੇਚ ਸਕਦੇ ਹਾਂ, ਜਿੱਡੀ ਵੱਡੀ ਆ ਨਾ।
ਹਾਂਜੀ,
ਤੇ ਚਲੋ ਇਹਦੀ ਵੀ ਸਾਂਭ ਛੱਡ ਕੇ ਦਵਾਂਗੇ, ਕਿਸੇ ਨੇ ਸਾਂਭ ਕਰਨੀ ਆ।
ਠੀਕ ਹੈ ਜੀ।
ਇਹ ਵੀਰ ਜੀ ਲਾਸਟ ਹਾਂ ਨਾ ਜਿਹੜੀ ਆਪਾਂ 70,000 ਦੀ ਦਵਾਂਗੇ ਝੋਟੀ, ਮੰਗਣ ਨੂੰ ਜੋ ਮਰਜ਼ੀ ਮੰਗੀਏ, ਮੰਗਣ ਨੂੰ 80 85 ਮੰਗੀ ਜਾਈਏ।
ਅੱਛਾ ਜੀ, ਕਰ ਦਈਏ ਥੋੜਾ ਬਹੁਤਾ?
ਨਹੀਂ, ਇਹਦੇ 'ਚ ਗੁੰਜਾਇਸ਼ ਨਹੀਂ, ਮੈਂ ਘੱਟ ਨਹੀਂ ਵੱਧ ਨਹੀਂ ਜੇ ਮੰਗੇ ਇਹਦੇ 'ਚ।
ਅੱਛਾ ਜੀ, ਪੂਰੇ 70 ਦੀ।
ਤੇ ਚਲੋ ਕੋਈ ਨਹੀਂ, ਛੱਡ ਦਾਂਗੇ ਮੌਕੇ ਤੇ ਰੁਪਈਆ 2000 ਵੀਰ ਜੀ ਛੱਡ ਜਾਂਗੇ, 68,000 ਚ 200 ਰੁਪਈਆ ਛੋਟ ਕਰ ਦਾਂਗੇ।
ਠੀਕ ਹੈ ਠੀਕ ਹੈ। ਲਓ ਜੀ, 68,000 ਦੀ ਐ ਕੋਠੇ ਜਿੱਡੀ ਝੋਟੀ ਆ।
ਝੋਟੀ ਪੂਰੀ ਵੱਡੀ ਜੇ, ਵੇਖ ਲਓ ਪੂਰੀ ਪੂਰੀ।
ਚਲੋ ਕੋਈ ਸਾਂਭ ਲਊਗਾ ਤੇ ਲੱਖੋਂ ਬਾਹਰ ਆ, ਬਾਕੀ ਕੋਈ ਘਰ ਰੱਖਣ ਲਈ ਵੀ ਖੜੂਗਾ ਤੇ ਚਲੋ ਖੁਰਲੀ ਦਾ ਸ਼ਿੰਗਾਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਐਂਡ ਤੇ ਕਿਵੇਂ ਆ ਗਈ?
ਐਂਡ ਦੇ ਵੀਰ ਜੀ ਇਹ ਦੂਜਾ ਸੂਆ ਝੋਟੀ ਸੀ।
ਅੱਛਾ ਜੀ।
ਪਹਿਲੇ ਸੂਏ ਇਹਨੇ ਮੰਨ ਲਓ ਵੀ ਚੰਗਾ ਦੁੱਧ ਭਰਿਆ ਸੀ, ਘਰ ਵਾਲਿਆਂ ਦੇ ਦੱਸਣ ਮੁਤਾਬਕ 13 ਕਿਲੋ ਕਹਿੰਦੇ ਪਹਿਲੇ ਸੂਏ ਦੁੱਧ ਭਰਿਆ ਸੀ, ਤੇ ਐਰਕੀ ਬੜੀ ਉਮੀਦ ਸੀ ਇਹਦੇ ਕੋਲੋਂ ਵੀ ਕੋਈ 15 ਕਿਲੋ 16 ਕਿਲੋ ਦੁੱਧ ਦਊਗੀ ਝੋਟੀ।
ਅੱਛਾ ਜੀ,
ਤੇ ਇਹਨੇ ਇੱਕ ਮਹੀਨਾ ਪਹਿਲੋਂ ਕਰਮਾਂ ਵਾਲੀ ਨੇ ਫਲ ਸੁੱਟਤਾ।
ਠੀਕ ਆ।
ਫਲ ਸੁੱਟ ਕੇ ਮੰਨ ਲਓ ਜੇਰ ਵੀ ਪ੍ਰੋਪਰ ਪਾਈ ਆ, ਸਾਰਾ ਕੁਛ ਐ 9 ਪਰ 9 ਆ ਝੋਟੀ।
ਅੱਛਾ ਜੀ।
ਸਿਰਫ ਇਹਦੀ ਹੁਣ ਕੋਈ ਵੀਰ ਭਰਾ ਸਾਂਭ ਕਰ ਲੇ ਤੇ ਦੁੱਧ ਤੇ ਲੈ ਆਵੇ। ਅੱਜ 10 ਦਿਨ ਹੋ ਗਏ ਇਹਨੂੰ ਫਲ ਸੁੱਟੇ ਨੂੰ, ਮਹੀਨਾ ਇੱਕ ਕੱਚੀ ਸੂਪੀ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਤੇ ਪਹਿਲੇ ਦਿਨ ਤੇ ਮੰਨ ਲਓ ਵੀ ਐਵੇਂ ਧਾਰਾਂ ਹੀ ਐ ਚੀਪਾ ਜਿਹਾ, ਜਿਵੇਂ ਤਰ੍ਹਾਂ ਮੰਨ ਲਓ ਆਪਾਂ ਕੱਢਦੇ ਆ, ਹੌਲੀ ਹੌਲੀ ਫਿਰ ਪਾਈਏ ਤੇ ਆ ਗਈ, ਫਿਰ ਅੱਧਾ ਕਿਲੋ ਤੇ ਗਏ, 2 ਕਿਲੋਆਂ ਤੇ, ਇਸ ਟਾਈਮ ਤੇ ਝੋਟੀ 4 ਕਿਲੋਆਂ ਤੇ ਚੱਲਣ ਡਈ ਆ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ,
ਤੇ ਇਹਨੇ ਜਿਉਂ ਜਿਉਂ ਦਿਨ ਪੂਰੇ ਹੁੰਦੇ ਗਏ, ਤੁਹਾਨੂੰ ਪਤਾ ਦੁੱਧ ਤੇ ਆ ਜਾਣਾ।
ਠੀਕ ਹੈ ਜੀ। ਬਿਲਕੁਲ ਬਿਲਕੁਲ ਸਹੀ ਗੱਲ।
ਇਹ ਭਾਵੇਂ ਕਰ ਜੇ 10 ਕਿਲੋ, ਭਾਵੇਂ 12 ਕਿਲੋ ਕਰ ਜੇ, ਅਗਲੇ ਦੀ ਸਾਂਭ ਆ, ਜਿਹੜਾ ਕੋਈ ਵੀਰ ਭਰਾ ਸਾਂਭ ਕਰ ਲੂਗਾ ਤੇ ਉਹ ਲੈ ਜੇ।
ਸਾਂਭ ਆ ਸਾਂਭ। ਠੀਕ ਹੈ ਠੀਕ ਹੈ।
ਤੇ
ਲਓ ਜੀ, ਆਹ ਜਿਹੜਾ ਮੁੱਲ, ਇਹ ਸੱਚਾਈ ਦਾ ਮੁੱਲ ਜਿਹੜਾ ਬਹੁਤ ਹੀ ਤਕੜਾ ਵਾ, ਬਾਕੀ ਬਿਲਕੁਲ ਹੀ ਸੱਚ ਬੋਲਿਆ ਬਾਈ ਨੇ।
ਹਾਂਜੀ, ਬਾਕੀ ਇਹ ਨਹੀਂ ਆ ਕੋਈ ਵੀਰ ਭਰਾ ਆਪਣੇ ਕੋਲ ਮੰਨ ਲਓ ਜਿਸ ਤਰ੍ਹਾਂ ਮਰਜ਼ੀ, ਆਪਾਂ ਗਰੰਟੀ ਦੇਵਾਂਗੇ ਇਸ ਚੀਜ਼ ਦੀ, ਜੇਰ ਕਢਾਈ ਹੋਵੇ, ਆਪੇ ਕਰਮ ਵਾਲੀ ਨੇ ਜੇਰ ਪਾਈ ਆ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ। ਤੇ ਸੂਆ ਬਾਈ ਦੂਸਰਾ ਹੀ ਸੂਈ ਆ?
ਦੂਸਰਾ ਸੂਈ ਆ।
ਠੀਕ ਹੈ ਠੀਕ ਹੈ ਜੀ। ਲਓ ਜੀ, ਥੋੜਾ ਜਿਹਾ ਕੱਚਾ ਹੀ ਸੂਬੀ ਗਿਆ ਹੈ, ਕਰਮ ਵਾਲੀ ਕੱਦ ਕਾਠ ਦੀ ਚੰਗੀ ਸੀ ਤੇ ਥਣ ਭਾਂਡਾ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਥਣ ਭਾਂਡੇ ਦੀ ਬਹੁਤ ਸਾਫ ਝੋਟੀ ਨੇ ਦੁੱਧ ਦੇਣਾ ਸੀ 15 ਕਿਲੋ ਜੇ ਮੰਨ ਲਓ ਵੀ ਆਪਣੇ ਦੇਣਾ ਨਾ ਸੁਣਦੀ ਤਾਂ।
ਤੇ ਚਲੋ ਕੋਈ ਭਰਾ ਸਾਂਭ ਲੂਗਾ ਤੇ ਚਲੋ ਦੁੱਧ ਫੇਰ ਚੰਗਾ ਕੱਢੀ ਜਾਣਾ ਵਾ।
ਹਾਂਜੀ,
ਤੇ ਆਹ ਗੱਲ ਜਿਹੜੀ ਬਹੁਤ ਹੀ ਵਧੀਆ ਲੱਗੀ ਹੈ ਬਾਈ ਨੇ, ਸੱਚ ਉਹ ਹੈਗਾ ਸਾਹਮਣੇ ਲਿਆ ਕੇ ਰੱਖਤਾ।
ਆਹ ਭਾਜੀ ਅਜੇ 10 ਦਿਨ ਹੋਏ ਆ ਸਾਰੇ ਸੂਈ ਨੂੰ। ਅਗਲਿਆਂ ਦੇ ਘਰ ਜਾ ਕੇ ਆਪਾਂ ਮੰਨ ਲਓ ਜਾਂ ਤੋਕੜ ਕਹਿ ਕੇ ਵੇਚ ਦਈਏ ਜਾਂ ਕਿੱਦਾਂ ਤੋਕੜ ਗੱਭਣ ਕਹਿ ਕੇ ਵੇਚ ਦਈਏ, ਉੱਥੇ ਇਹਨੇ ਮੈਲਾ ਮਾਰ ਦਿੰਦਾ ਭਾਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਉਹ 'ਚ ਫੇਰ ਆਪਾਂ ਝੂਠੇ ਆ ਵੀ ਭਾਜੀ ਇਹ ਮੈਲਾ ਮਾਰਦਾ ਹੀ ਆ, ਕਿਉਂਕਿ ਤੁਹਾਨੂੰ ਪਤਾ ਤਾਜੀ ਸੂਈ ਇਹਨੇ ਮੈਲਾ ਤੇ ਮਾਰਨਾ ਹੀ ਮਾਰਨਾ।
ਉਹ ਫੇਰ ਝੂਠੇ ਉੱਤੇ ਸੱਚ ਦਾ ਬਹੁਤ ਹੀ ਵਧੀਆ। ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ। ਬਿਲਕੁਲ ਬਿਲਕੁਲ ਜੀ।
ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਤੇ ਇਹਦਾ ਬਾਈ ਮੁੱਲ ਫਿਰ ਹੋਣਾ?
ਇਹਦਾ ਮੁੱਲ ਵੀਰ ਜੀ ਹੁਣ ਤੇ ਹਿਸਾਬ ਨਾਲ ਅੱਧੋਂ ਵੀ ਥੱਲੇ ਆ ਗਿਆ ਤੇ ਇਹ ਹਿਸਾਬ ਨਾਲ ਆਪਾਂ ਝੋਟੀ ਵੇਚ ਦੇਣੀ ਸੀ 1.35 ਦੇ 30 ਦੇ ਲਾਗੇ ਬੰਨੇ।
ਹਾਂਜੀ। ਅੱਛਾ ਜੀ।
ਹੁਣ ਝੋਟੀ ਆਪਾਂ ਦੇ ਦਈਏ ਲਾਸਟ ਹਾਂ ਨਾ ਹੀ ਆ ਜਿਹੜੀ 70,000 ਦੀ।
ਚਲਾ ਲੈਣ ਮੁੰਡੇ ਵੀਡੀਓ ਬਣਾਉਣਾ। ਆ ਫੇਰ ਪੈ ਗਈ ਆ।
ਕਰ ਦਈਏ ਚੋਂ ਥੋੜਾ ਬਹੁਤਾ?
ਹਾਂਜੀ, ਹਾਂ, ਥੋੜਾ ਬਹੁਤਾ ਕਰ ਦਈਏ ਜੇ।
ਥੋੜਾ ਬਹੁਤਾ ਕਰ ਦਈਏ। ਹਾਂਜੀ।
ਇਹਦਾ ਵੀਰ ਜੀ ਲਾਸਟ ਆਪਾਂ ਇੱਕੋ ਹੀ ਮੁੱਲ ਫਿਰ 60,000 ਚੋਂ 2000 ਛੱਡ ਦਾਂਗੇ, 58,000 ਚੋਂ 200 ਰੁਪਏ ਛੋਟ ਕਰ ਦਾਂਗੇ।
ਲਓ ਜੀ, 58,000 ਦੀ ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਥੋੜਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਕਰ ਦਾਂਗੇ ਕਿਸੇ ਵੀਰ ਭਰਾ ਦਾ।
ਤੇ ਮੌਕੇ ਤੇ ਬਾਈ ਕਹਿੰਦਾ ਕਿ ਮਾਣ ਤਾਣ ਵੀ ਕਰਾਂਗੇ ਤੇ ਬਹੁਤ ਹੀ ਚੰਗੇ ਪਸ਼ੂ ਆ ਬਾਈ ਦੇ ਕੋਲ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਨਾ ਮੈਂ ਠੀਕ ਉੱਥੋਂ ਆਇਆ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਲੈ ਗਏ। ਸਾਰੇ।